ਦੂਜੀ ਆਈਟਮ ਸੁਣੋ ਸੁਣੋ ਜੀ।
ਹਲੇ ਸੋ ਬੰਦਾ ਲੈ ਕੇ ਹਾਜ਼ਰ ਹੋਣ ਜਾ ਰਹੇ ਹਾਂ। ਸੋ ਪੀਰ ਪਾਤਸ਼ਾਹ ਜੀ ਬੰਦਾ ਲੈ ਕੇ ਹਾਜ਼ਰ ਹੋਣ ਜਾ ਰਹੇ ਹਾਂ। ਜੈਕਾਰਾ ਬਾਗੜਾ ਦਾ ਰੰਗ ਦਾ ਬੋਲੇ ਸਾਚੇ ਦਰਬਾਰ
ਕੀ ਜੈ। तो कोई बात नहीं।
ਦਰਬਾਰ ਕੀ। ਲੋ ਜੀ, ਸਾਡੇ ਵਿੱਚ ਸਾਡੇ ਬਹੁਤ ਹੀ ਅਜ਼ੀਜ਼ ਸੋ ਲਾਸਟ ਬੰਦਨਾ। ਸੋ ਇਸ ਤੋਂ ਬਾਅਦ ਅਗਲੀ ਜੋੜੀ।
ਤੇਰੀਆਂ ਗੱਲਾਂ ਦਾ ਮਾਰਿਆ ਕਿ ਪੌਣਾ ਹਰੀ ਜੋਗੀ ਹੋ ਗਿਆ।
ਮੇਰੇ ਵੀਰ ਸਟੇਟ ਲਓ, ਬੇਨਤੀ ਹੈ ਕਿ ਗੁੱਗੇ ਪੀਰ ਦੇ ਦਰਬਾਰ
ਗੁੱਗਾ ਜਾਹਰ ਵੀਰ ਦੀਆਂ ਚੌਂਕੀ ਜਿਹੜੀ ਆ, ਇਹ ਮੁਹੱਲਾ ਰਿਸ਼ੀ ਨਗਰ ਦੇ ਵਿੱਚ ਕਰਾਈ ਜਾ ਰਹੀ ਆ। ਹਰ ਸਾਲ ਕਰਾਈ ਜਾਂਦੀ ਆ। ਗੁੱਗਾ ਜਾਹਰ ਵੀਰ ਦਾ ਗੁਣਗਾਨ ਕੀਤਾ ਜਾਂਦਾ ਵਾ, ਕਿਉਂਕਿ ਗੁੱਗਾ ਜਾਹਰ ਵੀਰ ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਕਰਦਾ ਵਾ। ਸੱਜਣ ਨਾਲ ਮੌਜੂਦ ਨੇ, ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦੇ ਗਲ ਇਹ ਸਾਰਾ ਸਿਹਰਾ ਆ। ਅ, ਅ, ਸਰ, ਹਰ ਸਾਲ ਚੌਂਕੀਆਂ ਕਰਾਉਂਦੇ ਹੋ, ਕੀ ਕਹਿਣਾ ਚਾਹੋਗੇ?
ਜੈ ਹੋ ਗੁੱਗਾ ਜਾਹਰ ਪੀਰ ਜੀ ਕੀ ਜੈ ਹੋ, ਗੁਰੂ ਗੋਰਖਨਾਥ ਜੀ ਕੀ। ਅੱਜ ਦਾ ਦਿਹਾੜਾ ਬੜਾ ਖੁਸ਼ੀ ਦਾ ਦਿਹਾੜਾ। ਇਸ ਦੌਰਾਨ ਗੁੱਗਾ ਪਾਰਟੀ ਆਪਣੇ ਬਜ਼ੁਰਗਾਂ ਨੂੰ ਯਾਦ ਕਰਦੇ, ਉਹਨਾਂ ਦੀ ਯਾਦ ਦੇ ਵਿੱਚ ਗੁੱਗਾ ਜਾਹਰ ਪੀਰ ਜੀ ਦੇ ਭਜਨ ਬੰਦਗੀ ਹੁੰਦੀ ਹੈ ਤੇ ਬਾਹਰੋਂ ਬਹੁਤ ਸਾਰੀਆਂ ਟੀਮਾਂ ਬੁਲਾਈਆਂ ਜਾਂਦੀਆਂ, ਜਿਹੜੇ ਸਾਰੇ ਕੀ ਬਾਬਾ ਜੀ ਦਾ ਗੁਣਗਾਨ ਕਰਦੇ ਨੇ। ਔਰ ਇਹ ਸਾਡੇ ਸਾਰੇ ਮੁਹੱਲੇ ਵਾਸਤੇ, ਮੁਹੱਲਾ ਰਿਸ਼ੀ ਨਗਰ ਵਾਸਤੇ, ਪੂਰੇ ਨਕੋਦਰ ਵਾਸਤੇ ਬੜੇ ਮਾਣ ਦੀ ਗੱਲ ਹੈ ਕਿ ਇਸ ਦਿਨ ਸਾਰੇ ਇਕੱਠੇ ਹੋ ਕੇ ਆਪਣੇ ਬਜ਼ੁਰਗਾਂ ਨੂੰ ਯਾਦ ਕਰਦੇ ਆ। ਸੋ ਇਸ ਮੌਕੇ ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਜੈ ਹੋ ਗੁੱਗਾ ਜਾਹਰ ਪੀਰ ਕੀ ਜੀ।
ਜੀ ਸਰ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਸਤਾਦ ਹਰਦਿਆਲ ਸਿੰਘ ਹਰਦਿਆਲ ਜੀ ਦੀ ਨਾਹਰ ਸਾਹਿਬ ਦੀ ਯਾਦ ਵਿੱਚ ਸਾਲਾਨਾ ਜਿਹੜੀ ਹੈ ਇੱਥੇ ਚੌਂਕੀ ਕਰਵਾਈ ਜਾਂਦੀ ਆ ਔਰ ਉਹਨਾਂ ਦੇ ਜਿੰਨੇ ਵੀ ਸੇਵਾਦਾਰ, ਉਹਨਾਂ ਦੇ ਚੇਲੇ ਆ, ਉਹਨਾਂ ਸਾਰਿਆਂ ਨੇ ਰਲ ਕੇ ਜਿਹੜੀ ਹੈਗੀ ਹੈ ਇਹ ਚੌਂਕੀ ਕਰਵਾਈ ਆ। ਔਰ ਸਾਨੂੰ ਇਸ ਚੌਂਕੀ ਤੋਂ ਪ੍ਰੇਰਨਾ ਲੈਣੀ ਚਾਹੀਦੀ ਆ, ਕਿਉਂਕਿ ਹਮੇਸ਼ਾ ਹੀ ਜਿਹੜੇ ਲੋਕ ਜਾਂ ਜਿਹੜੇ ਪਰਿਵਾਰ ਆਪਣੇ ਬਜ਼ੁਰਗਾਂ ਦੀ ਇੱਜ਼ਤ ਕਰਦੇ ਆ, ਮਾਣ ਕਰਦੇ ਹੈਗੇ ਆ, ਉਹ ਪਰਿਵਾਰ ਹਮੇਸ਼ਾ ਹੀ ਬੁਲੰਦੀਆਂ ਦੇ ਵਿੱਚ ਜਾਂਦੇ ਆ। ਔਰ ਜਿਵੇਂ ਪਹਿਲੇ ਤਰਸੇਮ ਲਾਲ ਜੀ ਨਾਹਰ, ਹੁਣ ਮੁਕੇਸ਼ ਜੀ ਤੇ ਤੋਮਲ ਜੀ, ਇਹ ਸਾਰੇ ਆਪਣੇ ਫਾਦਰ ਸਾਹਿਬ ਦੀ ਯਾਦ ਨੂੰ ਤਾਜ਼ਾ ਕਰਦੇ ਆ। ਮੈਂ ਆਪਣੇ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਵੀ ਕਰਦਾ ਔਰ ਇਹਨਾਂ ਨੂੰ ਵਧਾਈ ਵੀ ਦਿੰਦਾ ਕਿ ਅੱਜ ਦੇ ਸ਼ੁਭ ਅਵਸਰ ਦੇ ਉੱਤੇ ਤੁਸੀਂ ਆਪਣੇ ਫਾਦਰ ਸਾਹਿਬ ਦਾ ਜਿਹੜਾ ਮਾਨ ਕੱਦ ਵਾ ਜਾਂ ਨਾਂ ਨਾਂ ਹੈ ਉੱਚਾ ਕਰਦੇ ਹੋ।
ਸਾਰੇ ਬਜ਼ੁਰਗਾਂ ਦਾ ਜੀ।
ਜੀ ਸਰ।
ਅੱਜ ਦੇ ਦਿਨ ਦੇ ਹਰ ਸਾਲ ਦੀ ਤਰ੍ਹਾਂ ਗੁੱਗਾ ਜਾਹਰ ਪੀਰ ਜੀ ਦੀ ਚੌਂਕੀ ਕਰਾਈ ਜਾਂਦੀ ਹੈ। ਅਸੀਂ ਮੁਹੱਲੇ ਵਾਸੀਆਂ ਨੂੰ, ਆਪਣੇ ਸਾਥੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਸਭ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।
ਜੈਕਾਰਾ ਗੁੱਗਾ ਜਾਹਰ ਪੀਰ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਗੁਰੂ ਗੋਰਖਨਾਥ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਗੁਰੂ ਹਰਦਿਆਲ ਨਾਹਰ ਜੀ ਦੇ ਯਾਦ ਵਿੱਚ ਜਿਹੜੇ ਗੁੱਗਾ ਗਾਉਣ ਵਾਲੇ ਪਾਰਟੀ ਆ, ਉਹ ਸਾਰੇ ਰਲ ਮਿਲ ਕੇ ਬਜ਼ੁਰਗ ਗੁੱਗਾ ਗਾਉਂਦੇ ਸੀ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਹਰ ਸਾਲ ਇਸੇ ਤਰ੍ਹਾਂ ਹੀ ਗੁੱਗਾ ਜਾਹਰ ਪੀਰ ਜੀ ਨੂੰ ਯਾਦ ਕੀਤਾ ਜਾਂਦਾ, ਉਹਨਾਂ ਦੇ ਸੋਹਲੇ ਗਾਏ ਜਾਂਦੇ ਆ ਔਰ ਨਗਰ ਲਈ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਲਈ ਸਾਰੇ ਮਹੱਲਾ ਰਿਸ਼ੀ ਨਗਰ ਨਿਵਾਸੀਆਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਦਿੰਦਾ। ਆਸ ਕਰਦਾ ਕਿ ਸਾਰੇ ਹੀ ਰਲ ਮਿਲ ਕੇ ਗੁੱਗਾ ਜਾਹਰ ਪੀਰ ਦੇ ਇਸੇ ਤਰ੍ਹਾਂ ਹੀ ਹਰ ਸਾਲ ਜੋੜ ਮੇਲਾ ਮਨਾਇਆ ਕਰਨਗੇ। ਜੈਕਾਰਾ ਗੁੱਗਾ ਜਾਹਰ ਪੀਰ ਜੀ ਦਾ, ਬੋਲ ਸਾਚੇ ਦਰਬਾਰ।
ਹਾਂਜੀ ਹਾਂਜੀ, ਚੌਂਕੀ ਕਰਾ ਰਹੇ ਹੋ ਹਰ ਸਾਲ ਦੀ ਤਰ੍ਹਾਂ, ਅੱਜ ਕਿਸ ਤਰ੍ਹਾਂ ਦਾ?
ਹਾਂਜੀ, ਬਹੁਤ ਖੁਸ਼ੀ ਦਾ ਸਮਾਂ ਜੀ।
ਜੀ, ਖੁਸ਼ੀ ਹੈ ਜੀ।
ਹਾਂਜੀ ਹਾਂਜੀ,
ਕਿੰਨੇ ਸਾਲ ਹੋ ਗਏ ਲਗਾਤਾਰ ਚੌਂਕੀਆਂ ਕਰਾਉਂਦੇ ਨੂੰ ਤਕਰੀਬਨ
ਕੋਈ ਲਗਭਗ ਦਸ ਕੁ ਸਾਲ ਹੋ ਗਏ ਜੀ।
ਆਪਣੇ ਬਜ਼ੁਰਗਾਂ ਦੀ ਯਾਦ ਵਿੱਚ ਕਰਾ?
ਹਾਂਜੀ।
ਮੇਰਾ ਨਾਮ ਮਨੋਹਰ ਲਾਲ ਆ ਜੀ। ਅਸੀਂ ਬੜੇ ਲੰਬੇ ਸਮੇਂ ਤੋਂ ਇਹ ਗੁੱਗਾ ਸਿੱਖ ਰਹੇ। ਸਾਡੇ ਟੀ ਐਲ ਸਾਹਿਬ, ਨਾਹਰ ਸਾਹਿਬ ਜੋ ਸਾਨੂੰ ਸਬਕ ਦੇ ਕੇ ਗਏ ਆ ਕਿ ਆਏ ਮਹਿਮਾਨਾਂ ਦੀ ਤੇ ਬਜ਼ੁਰਗਾਂ ਦੀ ਆਨ ਚੇਤੇ ਰੱਖਣਾ ਬੱਚਿਓ। ਉਹਨਾਂ ਨੇ ਸਾਨੂੰ ਬੜੀ ਹੀ ਸਿੱਖਿਆ, ਵਧੀਆ ਵਧੀਆ ਭਜਨ ਅਤੇ ਗੁਣਗਾਨ ਕਰਨਾ ਸਿਖਾਇਆ, ਜਿਨ੍ਹਾਂ ਦੀ ਯਾਦ ਵਿੱਚ ਹਰ ਸਾਲ ਅਸੀਂ ਗੁੱਗੇ ਪੀਰ ਜੀ ਦਾ ਗੁਣਗਾਨ ਜੋੜੀਆਂ ਬਾਹਰੋਂ ਸੱਦ ਕੇ ਬਹੁਤ ਦੂਰੋਂ ਦੂਰੋਂ ਸੰਗਤ ਨੂੰ ਖੁਸ਼ ਕਰਨ ਲਈ ਅਸੀਂ ਇਹ ਹਰ ਸਾਲ ਉਪਰਾਲਾ ਕਰਦੇ ਹਾਂ। ਤੋ ਜਿੰਨੇ ਵੀ ਸੰਗਤ ਆਈ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਤੇ ਸਾਡੇ ਜਿੰਨੇ ਵੀ ਐਮ ਸੀ ਸਾਹਿਬ, ਗਿੱਲ ਸਾਹਿਬ, ਰਮੇਸ਼ ਸੋਂਦੀ ਜੀ, ਪੋਪਲੀ ਜੀ, ਜੈਨ ਸਾਹਿਬ, ਹੋਰ ਵੀ ਜਿੰਨੇ ਪਤਵੰਤੇ ਮੇਰੇ ਵੀਰ ਆਇਆ, ਉਹਨਾਂ ਦਾ ਲੱਖ ਲੱਖ ਧੰਨਵਾਦ ਕਰਦੇ।
ਸਵਰਗਵਾਸੀ ਸਰਦਾਰ ਦਰਸ਼ਨ ਦਾਸ ਮੁਸਾਫਰ ਨਾਥੀ ਐਂਡ ਪਾਰਟੀ। ਸੋ ਬਹੁਤ ਹੀ ਸਮੇਂ ਤੋਂ ਦਰਬਾਰ ਗੁੱਗਾ ਯਾਰਾ ਪੀਰ ਮੰਦਰ ਮਹੱਲਾ ਗੁੱਗਾ ਸਾਈਂ, ਉੱਥੇ ਵੀ ਹਾਜ਼ਰੀ ਰੈਗੂਲਰ ਜਦੋਂ ਮੇਲਿਆਂ ਦੇ ਵਿੱਚ ਚੌਂਕਿਆਂ ਵਿੱਚ ਲਗਾਉਂਦੇ ਆ। ਸੋ ਉਸੇ ਚੱਲਦੀ ਹੋਈ ਪਰੰਪਰਾ ਅਨੁਸਾਰ ਸਾਡੇ ਪਹਿਲਾਂ ਬਜ਼ੁਰਗ ਕਰਦੇ ਸੀ, ਫਿਰ ਸਾਡੇ ਦਾਦਾ ਜੀ, ਫਿਰ ਸਾਡੇ ਡੈਡੀ ਜੀ, ਉਸ ਤੋਂ ਬਾਅਦ ਹੁਣ ਅਸੀਂ ਦਾਤਾ ਜੀ ਲਗਾਈ ਹੋਈ ਹਾਜ਼ਰੀ ਮੁਤਾਬਕ ਦਾਤਾ ਜੀ ਦੇ ਸੋਲੇ ਦਾਤਾ ਚਰਨਾਂ ਵਿੱਚ ਅਰਪਣ ਕਰਦੇ ਹਾਂ। ਅਸੀਂ ਹਾਂ ਜੀ ਨਕੋਦਰ ਤੋਂ ਮੁਹੱਲਾ ਗੁਰੂ ਨਾਨਕਪੁਰਾ। ਸੋ ਸਾਡੀ ਚੱਲ ਰਹੀ ਪਾਰਟੀ ਨਾਮ ਸਵਰਗਵਾਸੀ ਸਰਦਾਰ ਦਰਸ਼ਨ ਦਾਸ ਮੁਸਾਫਰ ਨਾਥੀ ਐਂਡ ਪਾਰਟੀ ਨਕੋਦਰ ਵਾਲੇ। ਸੋ ਧੰਨਵਾਦ ਕਰਦੇ ਹਾਂ ਜੀ।
ਸ਼ੁਕਰੀਆ। ਤੁਹਾਡਾ ਕੀ ਨਾਮ?
ਜੈਕਾਰਾ ਗੁੱਗਾ ਯਾਰ ਪੀਰ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ। ਮੇਰਾ ਨਾਮ ਸੌਰਵ ਸੌਰਵ ਸਿੱਧੂ ਹੈ ਜੀ।
ਗਾਉਂਦੇ ਹੋ ਤੁਸੀਂ?
ਹਾਂਜੀ ਹਾਂਜੀ।
ਯਾਰ ਪੀਰ ਦਾ। ਇੱਕ ਅ, ਤੁਹਾਡਾ ਸੁਣਿਆ ਸੀ ਹੁਣ ਰਤਨੋਂ ਵਾਲਾ ਜਿਹੜਾ ਜੇ ਉਹ ਸਾਜ਼ਾਂ ਤੋਂ ਬਗੈਰ ਥੋੜ੍ਹਾ ਜਿਹਾ ਸੁਣਾ ਦਿਓ ਸਾਡੇ ਚੈਨਲ ਤੇ।
ਜੀ, ਜੀ, ਸੁਣਾ ਦਿਓ।
ਹਾਂ, ਸਤਾਈ।
ਰਤਨੋ ਨੀ ਸੁਣ ਰਤਨੋ, ਤੇਰੀਆਂ ਗੱਲਾਂ ਦਾ ਮਾਰਿਆ ਕਿ ਪੌਣਾ ਹਰੀ ਜੋਗੀ ਹੋ ਗਿਆ, ਹਾਂ ਕਿ ਪੌਣਾ ਹਰੀ ਜੋਗੀ ਹੋ ਗਿਆ। ਸੋ ਬਹੁਤ ਸਾਰਾ ਪਿਆਰ ਮਿਲਿਆ ਜੀ ਤੇ ਇਦਾਂ ਹੀ ਹਰੇਕ ਸਾਲ ਹਾਜ਼ਰੀ ਲਗਾਉਣ ਦਾ ਮੌਕਾ ਮਿਲਦਾ ਵਾ ਜੀ, ਤੇ ਇਦਾਂ ਹੀ ਸਾਰੇ ਸੰਗਤ ਦਾ ਤੇ ਗੁੱਗਾ ਯਾਰ ਪੀਰ ਸਰਕਾਰ ਦਾ ਪਿਆਰ ਹਮੇਸ਼ਾ ਮਿਲਦਾ ਰਹੇ। ਤੇ ਜੈਕਾਰਾ ਗੁੱਗਾ ਯਾਰ ਪੀਰ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ।
ਰਿਸ਼ੀ ਨਗਰ ਨਕੋਦਰ ਤੋਂ ਦਿਖਾ ਰਹੇ ਆ, ਚੌਂਕੀਆਂ ਲੱਗ ਰਹੀਆਂ ਆ ਇਹਨਾਂ ਦੇ ਬਜ਼ੁਰਗਾਂ ਦੀ ਯਾਦ ਦੇ ਵਿੱਚ। ਬਜ਼ੁਰਗਾਂ ਦੀ ਯਾਦ ਨੂੰ ਇਹ ਤਾਜ਼ਾ ਕਰਦੇ ਹੋਏ ਹਰ ਸਾਲ ਇਹ ਚੌਂਕੀਆਂ ਲਵਾਉਂਦੇ ਨੇ ਔਰ ਬਾਬਾ ਗੁੱਗਾ ਯਾਰ ਵੀਰ ਜੀ ਦਾ ਗੁਣਗਾਨ ਕੀਤਾ ਜਾਂਦਾ ਆ। ਦੂਰੋਂ ਦੂਰੋਂ ਪਾਰਟੀਆਂ ਆਉਂਦੀਆਂ ਨੇ। ਪਾਰਟੀ ਮੇਰੇ ਪਿੱਛੇ ਇੱਕ ਬਿਲਕੁਲ ਤਿਆਰ ਆ, ਜਿਹੜੀ ਪਿਛਲੇ ਸਾਲ ਵੀ ਅਸੀਂ ਇਹ ਉਹਨਾਂ ਨੂੰ ਕਵਰ ਕੀਤਾ ਸੀ, ਅੱਜ ਵੀ ਆਏ ਨੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।